ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣ ਲਈ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਲੜਕੀਆਂ ਦੀ ਐਡ ਅਸੀਂ ਫ੍ਰੀ ਵਿੱਚ ਲਗਾਉਂਦੇ ਆ ਤੇ ਲੜਕਿਆਂ ਦੀ ਐਡ ਲਈ ਬਹੁਤ ਘੱਟ ਫੀਸ ਲਈ ਜਾਂਦੀ ਹੈ। ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਸੁਮਨਦੀਪ ਕੌਰ ਬੜੈਚ, ਜਨਮ 8/4/1991, ਕੱਦ 5 ਫੁੱਟ, ਪੜ੍ਹਾਈ GNM and post basic nursing ਕੀਤੀ ਹੈ ਜੀ ਇਹਨਾਂ ਨੇ। ਪੀਆਰ ਅਪਲਾਈਡ ਕਰਿਆ, under home support work permit ਤੇ ਨੇ ਜੀ ਇਹ। ਪਿਤਾ ਰਿਟਾਇਰ ਕਾਨੂੰਗੋ ਨੇ, brother and his family PR in Canada, Calgary ਵਿੱਚ ਹੈ ਜੀ। Both father and mother had a visitor visa, 10 ਸਾਲ ਦਾ ਉਹਨਾਂ ਕੋਲ ਵੀਜ਼ਾ ਜੀ। ਮੰਗ ਇਹਨਾਂ ਨੂੰ ਵਧੀਆ ਪੜ੍ਹਿਆ ਲਿਖਿਆ ਲੜਕਾ ਵੈਸ਼ਨੂ ਪਰਿਵਾਰ ਦਾ ਹੋਵੇ, ਲੜਕਾ ਭਾਵੇਂ ਇੰਡੀਆ ਤੋਂ ਹੋਵੇ ਜਾਂ ਕੈਨੇਡਾ ਤੋਂ ਹੋਵੇ, ਜ਼ਮੀਨ 7 ਤੋਂ 8 ਕਿੱਲੇ ਹੋਵੇ, ਲੜਕਾ ਬਰਨਾਲਾ, ਸੰਗਰੂਰ, ਮਲੇਰਕੋਟਲਾ, ਲੁਧਿਆਣਾ ਤੋਂ ਹੀ ਹੋਵੇ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲਈ ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ 1990, ਕੱਦ 5 ਫੁੱਟ 8 ਇੰਚ, ਪੜ੍ਹਾਈ ਬੀਏ, ਗੋਤ ਜੋਹਲ। ਲੜਕਾ ਆਇਰਲੈਂਡ ਪੀਆਰ ਹੈ ਜੀ। ਜੌਬ ਪ੍ਰੋਫੈਸ਼ਨਲ ਸ਼ੈਫ ਦੀ ਇਹ ਜੌਬ ਕਰ ਰਹੇ ਹਨ। ਲੜਕਾ ਸੋਹਣਾ ਸੁਨੱਖਾ, ਕਲੀਨ ਸ਼ੇਵ ਆ ਜੀ, ਨਸ਼ਿਆਂ ਤੋਂ ਰਹਿਤ ਆ। ਲੜਕੇ ਦਾ ਸਾਰਾ ਪਰਿਵਾਰ ਤੇ ਇੱਕ ਭਰਾ ਜੋ ਮੈਰਿਡ ਹੈ ਤੇ ਸਾਰਾ ਪਰਿਵਾਰ ਕੈਨੇਡਾ ਵਿੱਚ ਵੈਲ ਸੈਟਲਡ ਹੈ ਜੀ। ਮੰਗ ਇਹਨਾਂ ਨੂੰ ਲੜਕੀ ਕੈਨੇਡਾ ਸਿਟੀਜ਼ਨ ਜਾਂ ਪੀਆਰ ਚਾਹੀਦੀ ਹੈ। ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਲੜਕੀ ਨੇ ਬੀਐਸਸੀ ਨਰਸਿੰਗ ਜਾਂ ਜੀਐਨਐਮ ਕੀਤੀ ਹੋਵੇ। ਲੜਕੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਤੋਂ ਹੋਵੇ, ਕੋਈ ਦਾਜ ਦਹੇਜ ਨਹੀਂ ਜੀ। ਵਿਆਹ ਕੈਨੇਡਾ ਜਾਂ ਇੰਡੀਆ ਵਿੱਚ ਵੀ ਕੀਤਾ ਜਾ ਸਕਦਾ। ਲੜਕਾ ਵਿਜ਼ਟਰ ਵੀਜ਼ੇ ਤੇ ਕੈਨੇਡਾ ਆਉਂਦਾ ਜਾਂਦਾ ਰਹਿੰਦਾ ਏ। ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ। ਪਰਿਵਾਰ ਦੇ ਫੋਨ ਨੰਬਰ ਕੈਨੇਡਾ ਦਾ ਵੀ ਦਿੱਤਾ ਗਿਆ ਜੀ ਤੇ ਇੰਡੀਆ ਦਾ ਵੀ ਦਿੱਤਾ ਗਿਆ। ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮੁਖਤਿਆਰ ਸਿੰਘ, ਪਿਤਾ ਮਹਿੰਦਰ ਸਿੰਘ, ਕਾਸਟ ਰਾਏ ਸਿੱਖ, ਕੱਦ 5 ਫੁੱਟ 6 ਇੰਚ, ਉਮਰ 40 ਸਾਲ, ਪਿੰਡ ਸ਼ਾਹ ਬੌਂਦਲਾ, ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਜਲਾਲਾਬਾਦ। ਪੰਜ ਭਰਾ ਨੇ ਜੀ ਇਹ, ਇੱਕ ਇਹਨਾਂ ਦੇ ਭੈਣ ਨੇ। ਕੰਮ ਮਜ਼ਦੂਰੀ ਕਰਦੇ ਨੇ, ਤਨਖਾਹ 15,000 ਮਹੀਨਾ। ਇਹਨਾਂ ਦੇ ਮਾਤਾ ਪਿਤਾ ਨਹੀਂ ਹਨ, ਇਹਨਾਂ ਦਾ ਪਹਿਲਾਂ ਵਿਆਹ ਨਹੀਂ ਹੋਇਆ। ਇਹਨਾਂ ਨੂੰ 35 ਤੋਂ 40 ਸਾਲ ਤੱਕ ਦੀ ਲੜਕੀ ਘਰ ਸੰਭਾਲਣ ਲਈ ਚਾਹੀਦੀ ਹੈ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ 1993, ਕੱਦ 5 ਫੁੱਟ, ਪੜ੍ਹਾਈ ਬੀਐਸਸੀ ਨਰਸਿੰਗ, ਨਰਸ ਕੈਨੇਡਾ ਨੇ ਜੀ। ਇਹ ਨਰਸ ਦੀ ਜੌਬ ਕਰ ਰਹੇ ਨੇ ਕੈਨੇਡਾ 'ਚ। ਪਤਾ ਤਰਨਤਾਰਨ ਸਾਹਿਬ। ਮੰਗ ਲੜਕਾ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਲੜਕੇ ਦਾ ਕੱਦ 5 ਫੁੱਟ 7 ਤੇ 5 ਫੁੱਟ 8 ਦੇ ਵਿਚਕਾਰ ਹੋਵੇ।
ਜ਼ਮੀਨ 10 ਤੋਂ 12 ਕਿੱਲੇ ਹੋਵੇ। ਲੜਕਾ ਨਸ਼ੇ ਤੋਂ ਰਹਿਤ ਹੋਵੇ। ਇਹਨਾਂ ਨੂੰ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਮੋਗਾ ਵਾਲੇ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮੋਹਿਤ ਕੁਮਾਰ, ਜਨਮ 22 ਮਾਰਚ 1991, ਪੜ੍ਹਾਈ 12th and civil engineering diploma। Job ਇਹ ਕਰਦੇ ਨੇ ਜੀ civil engineering in multinational company, free food, room। Salary 75,000 ਆ ਜੀ ਇਹਨਾਂ ਦੀ। ਇੱਕ ਭੈਣ ਇਹਨਾਂ ਦੇ ਪੀਆਰ ਮੈਨੇਜਰ ਨੇ ਕੰਪਨੀ 'ਚ, ਭਰਾ ਕੋਈ ਨਹੀਂ, ਮਾਤਾ ਹਾਊਸ ਵਾਈਫ ਨੇ, ਪਿਤਾ ਕੰਸਟਰਕਸ਼ਨ ਮੈਨੇਜਰ ਨੇ, ਸੈਲਰੀ 85,000 ਆ ਉਹਨਾਂ ਦੀ। ਕਾਸਟ ਸ਼ਰਮਾ ਵਿਸ਼ਵਕਰਮਾ। ਲੜਕਾ ਤਲਾਕਸ਼ੁਦਾ ਹੈ ਜੀ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਕੁਆਰੀ ਜਾਂ ਤਲਾਕਸ਼ੁਦਾ ਲੜਕੀ ਬਿਨਾਂ ਬੱਚੇ ਤੋਂ ਚਾਹੀਦੀ ਹੈ ਜੀ। ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ ਜੀ। ਪਤਾ star enclave, street number 19, city Bathinda, Punjab. Number ਪਰਿਵਾਰ ਦਾ ਦਿੱਤਾ ਗਿਆ ਜੀ ਤੇ WhatsApp number ਵੀ ਦਿੱਤਾ ਗਿਆ। ਤੁਸੀਂ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਤੇ ਇਹ ਸਨ ਅੱਜ ਦੇ ਕੁਝ ਰਿਸ਼ਤੇ ਜੀ। ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣ ਲਈ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਉਸ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੋਵੇਗੀ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਪਾਉਣ ਦਾ, ਅਸੀਂ ਰਿਸ਼ਤੇ ਨਹੀਂ ਕਰਾਉਂਦੇ। ਤੇ ਜੇਕਰ ਤੁਹਾਨੂੰ ਉਸ ਦੇ ਵਿੱਚ ਕੋਈ ਵੀ ਵਿਚੋਲੇ ਜਾਂ ਮੈਰਿਜ ਬਿਊਰੋ ਵਾਲੇ ਦਾ ਨੰਬਰ ਹੁੰਦਾ ਤਾਂ ਤੁਸੀਂ ਆਪਣੀ ਜਾਂਚ ਪੜਤਾਲ ਤੇ ਗੱਲ ਕਰਨੀ ਆ ਜੀ, ਕਿਉਂਕਿ ਸਾਡੇ ਜ਼ਿਆਦਾਤਰ ਰਿਸ਼ਤੇ ਸਾਡੇ ਪਰਿਵਾਰ ਦੇ ਨੰਬਰਾਂ ਸਮੇਤ ਹੀ ਹੁੰਦੇ ਨੇ। ਅਸੀਂ ਕਿਸੇ ਵਿਚੋਲੇ ਜਾਂ ਕਿਸੇ ਮੈਰਿਜ ਬਿਊਰੋ ਵਾਲੇ ਦਾ ਨੰਬਰ ਨਹੀਂ ਪਾਉਂਦੇ। ਫਿਰ ਵੀ ਤੁਸੀਂ ਆਪਣਾ ਜੋ ਵੀ ਰਿਸ਼ਤਾ ਕਰਨਾ, ਆਪਣੀ ਜਾਂਚ ਪੜਤਾਲ ਤੇ ਧਿਆਨ ਨਾਲ ਕਰਨਾ ਜੀ। ਤੇ ਮਿਲਦੇ ਹਾਂ ਜੀ ਅਗਲੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ।